ਗੁਰੂ ਕੀ ਸੰਗਤ ਦਾ ਦਰਜਾ ਉਸੇ ਇਕੱਠ ਨੂੰ ਦਿੱਤਾ ਜਾਂਦਾ ਹੈ ਜਿੱਥੇ ਮੇਰੇ ਸਤਿਗੁਰੂ ਜੀ ਬਿਰਾਜਮਾਨ ਹੋਣ, ਜਿੱਥੇ ਮੇਰੇ ਗੁਰੂ ਦੀ ਗੱਲ ਹੋਵੇ, ਜਿੱਥੇ ਇੱਕ ਪਰਮੇਸ਼ਵਰ ਦੇ ਨਾਮ ਦੀ ਗੱਲ ਹੋਵੇ। ਭਾਈ ਗੁਰਦਾਸ ਜੀ ਕਹਿਣ ਲੱਗੇ, ਆਮ ਲੋਕਾਂ ਦਾ ਇਕੱਠ ਤੇ ਗੁਰੂ ਕੀ ਸੰਗਤ ਵਿੱਚ ਆਏ ਹੋਏ ਲੋਕਾਂ ਦਾ ਇਕੱਠ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸਤਿਗੁਰੂ ਜੀ ਦੀ ਪਵਿੱਤਰ ਬਾਣੀ ਵਿੱਚ ਬਚਨ ਆਉਂਦਾ, ਜਹ ਸਤਿਗੁਰ ਤਹ ਸਤ ਸੰਗਤ ਬਨਾਈ। ਜਿੱਥੇ ਗੁਰੂ ਮੌਜੂਦ ਹੋਣਗੇ, ਸਤ ਸੰਗਤ ਵੀ ਉੱਥੇ ਹੀ ਮੰਨੀ ਜਾਏਗੀ। ਜਾਂ ਆਪਾਂ ਗੁਰਬਾਣੀ ਵਿੱਚੋਂ ਬਚਨ ਪੜ੍ਹਦੇ ਹਾਂ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਭਾਈ ਗੁਰਦਾਸ ਜੀ ਕਹਿਣ ਲੱਗੇ, ਵੇਖੋ ਹਵਾ ਉਹ ਹੀ ਏ, ਇੱਕ ਜਦੋਂ ਚੜ੍ਹਦੇ ਵਾਲੇ ਪਾਸਿਓਂ ਚੱਲੀ ਉਹ ਹਵਾ, ਬਜ਼ੁਰਗ ਤੁਸੀਂ ਬੈਠੇ ਹੋ, ਬਜ਼ੁਰਗ ਅੰਦਾਜ਼ਾ ਲਾ ਕੇ ਦੱਸ ਦਿੰਦੇ ਸੀ ਅੱਜ ਪੁਰੇ ਦੀ ਹਵਾ ਚੱਲ ਰਹੀ ਏ, ਇਹ ਆਪਣੇ ਨਾਲ ਬੱਦਲ ਲੈ ਕੇ ਆਏਗੀ, ਬਰਸਾਤ ਹੋਏਗੀ। ਪਰ ਜੇ ਉਹ ਹਵਾ ਆਪਣਾ ਰੁੱਖ ਬਦਲ ਲਏ, ਪੱਛਮ ਵਾਲੇ ਪਾਸਿਓਂ ਵਹਿ ਤੁਰੇ ਤੇ ਆਏ ਹੋਏ ਬੱਦਲ ਵੀ ਆਪਣੇ ਨਾਲ ਉਡਾ ਕੇ ਲੈ ਜਾਂਦੀ। ਭਾਈ ਜੀ ਕਹਿਣ ਲੱਗੇ, ਗੁਰੂ ਕੀ ਸੰਗਤ ਉਹ ਬੱਦਲ ਹੈ, ਉਹ ਹਵਾ ਹੈ ਜਿਹੜੀ ਤੇਰੇ ਅੰਦਰ ਨਾਮ ਦੀ ਬਰਸਾਤ ਪੈਦਾ ਕਰੇਗੀ, ਜਿਹਨੂੰ ਮਹਾਰਾਜ ਕਹਿੰਦੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ। ਤੇ ਆਮ ਲੋਕਾਂ ਦਾ ਇਕੱਠ ਕਹਿਣ ਲੱਗੇ ਉਸ ਹਵਾ ਦੀ ਤਰ੍ਹਾਂ ਆ ਜਿਹੜੀ ਪੱਛੋਂ ਦੇ ਪਾਸੇ ਚੱਲਦੀ ਏ ਤੇ ਆਏ ਹੋਏ ਬੱਦਲਾਂ ਨੂੰ ਉਡਾ ਕੇ ਲੈ ਜਾਂਦੀ। ਭਾਈ ਗੁਰਦਾਸ ਜੀ ਅੱਗੇ ਉਦਾਹਰਨ ਦਿੱਤੀ, ਉਹ ਕਹਿਣ ਲੱਗੇ ਵੇਖੋ ਅੱਗ ਇੱਕ ਹੀ ਏ ਜਿਹੜੀ ਕਿਸੇ ਨਿਯਮ ਵਿੱਚ ਰਹਿ ਕੇ, ਕਿਸੇ ਦੇ ਚੁੱਲ੍ਹੇ ਵਿੱਚ ਰਹਿ ਕੇ ਤੇ ਗੁਰਮੁਖੋ ਕੀਮਤੀ ਭੋਜਨ ਨੂੰ ਪਕਾਉਂਦੀ ਹੈ, ਪਰ ਉਹ ਅੱਗ ਜੇ ਕਿਤੇ ਚੁੱਲ੍ਹੇ ਵਿੱਚੋਂ ਬਾਹਰ ਨਿਕਲ ਕੇ ਘਰ ਦੇ ਸਮਾਨ ਨੂੰ ਲੱਗ ਜਾਏ ਤੇ ਸਾੜ ਕੇ ਸੁਆਹ ਕਰ ਦਿੰਦੀ। ਅੱਗ ਤਾਂ ਉਹੀ ਹੈ ਨਾ, ਬਸ ਇੱਕ ਨਿਯਮ ਵਿੱਚ ਹੈ, ਇੱਕ ਨਿਯਮ ਤੋਂ ਬਾਹਰ ਹੋ ਗਈ। ਅੱਗੇ ਭਾਈ ਗੁਰਦਾਸ ਜੀ ਕਹਿਣ ਲੱਗੇ, ਵੇਖੋ ਇੱਕ ਪਾਣੀ ਉਹ ਆ ਜਿਹਦੇ ਵਿੱਚ ਪਤਾਸੇ ਪਾ ਕੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਜਾਂਦੀ, ਪੰਜ ਬਾਣੀਆਂ ਪੜ੍ਹ ਕੇ ਉਸ ਅੰਮ੍ਰਿਤ ਨੂੰ ਕੋਈ ਪੀ ਲੈ ਤੇ ਆਪਣੇ ਜੀਵਨ ਨੂੰ ਸਫਲਾ ਕਰ ਜਾਂਦਾ ਹੈ, ਪਰ ਉਸੇ ਪਾਣੀ ਨੂੰ ਕੋਈ ਗਲਤ ਢੰਗ ਤਰੀਕੇ ਨਾਲ ਵਰਤੇ ਤੇ ਜ਼ਿੰਦਗੀ ਘਰ ਬਰਬਾਦ ਹੋ ਜਾਂਦੇ ਨੇ। ਭਾਈ ਗੁਰਦਾਸ ਜੀ ਕਹਿਣ ਲੱਗੇ, ਇਸੇ ਤਰ੍ਹਾਂ ਇੱਕ ਸੰਗਤ ਉਹ ਹੈ ਜਿਹੜੀ ਬੰਦੇ ਦੇ ਜੀਵਨ ਨੂੰ ਸਫਲਾ ਕਰਕੇ ਕੁੱਲਾਂ ਤਾਰ ਦਿੰਦੀ ਏ, ਤੇ ਇੱਕ ਸੰਗਤ ਉਹ ਹੈ ਜਿਹੜੀ ਬੰਦੇ ਨੂੰ ਜਮਾਂ ਦੇ ਘਰ ਲੈ ਜਾਂਦੀ। ਭਾਈ ਗੁਰਦਾਸ ਜੀ ਦਾ ਕਵਿਤ ਹੈ, ਕਾਹੂ ਦਸ਼ਾ ਕੀ ਪਵਨ ਗਵਨ ਕੈ ਬਰਖਾ ਹੈ, ਕਾਹੂ ਦਸ਼ਾ ਕੀ ਪਵਨ ਬਾਦਲ ਬਿਲਾਤ ਹੈ, ਕਾਹੂ ਗ੍ਰਹਿ ਕੀ ਭਵਨ, ਕਾਹੂ ਗ੍ਰਹਿ ਕੀ ਅਗਨ ਪਾਕ ਸਾਰ ਸੁਧ ਕਰੈ, ਕਾਹੂ ਗ੍ਰਹਿ ਕੀ ਅਗਨ ਭਵਨ ਜਰਾਤ ਹੈ, ਕਾਹੂ ਜਲ ਪਾਨ ਕੀਏ ਹੋਤ ਅਰੋਗ ਜਨ, ਕਾਹੂ ਜਲ ਪਿਆਨ ਬਾਪੈ ਬਿਰਥਾ ਬਿਲਲਾਤ ਹੈ, ਕਾਹੂ ਕੀ ਸੰਗਤ ਮਿਲ ਹੋਤ ਮੁਕਤ ਜਨ, ਕਾਹੂ ਕੀ ਸੰਗਤ ਜਮਪੁਰ ਲੈ ਜਾਤ ਹੈ। ਆਪ ਜੀ ਵਡਭਾਗੇ ਹੋ, ਗੁਰੂ ਕੀ ਸੰਗਤ ਵਿੱਚ ਜੁੜ ਕੇ ਕਈ ਦਿਨਾਂ ਤੋਂ ਗੁਰੂ ਜੀ ਦਾ ਜਸ ਸਰਵਨ ਕਰਕੇ ਲਾਹੇ ਪ੍ਰਾਪਤ ਕਰਦੇ ਹੋ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿੱਥੇ ਆਪਾਂ ਉਹਨਾਂ ਦੇ ਜੀਵਨ ਵਿੱਚੋਂ ਪੜ੍ਹਦੇ ਹਾਂ ਵੀ ਉਹਨਾਂ ਨੇ ਦੋ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨੀਆਂ, ਮੇਰੇ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ। ਆਪਾਂ ਜੰਗਾਂ ਯੁੱਧਾਂ ਦੇ ਇਤਿਹਾਸ ਵੀ ਸਰਵਨ ਕੀਤੇ ਨੇ। ਮੀਰੀ ਪੀਰੀ ਦੇ ਮਾਲਕ ਉਹਨਾਂ ਦੇ ਪਿਆਰ ਵਾਲੇ ਇਤਿਹਾਸ ਵੀ ਸਰਵਨ ਕੀਤੇ ਨੇ ਕਿ ਜਿੱਥੇ ਮਹਾਰਾਜ ਪਿਆਰ ਦੇ ਜਦੋਂ ਵਸ ਵਿੱਚ ਹੁੰਦੇ ਨੇ, ਕੋਈ ਸੇਵਕ ਉਹਨਾਂ ਨੂੰ ਪਿਆਰ ਕਰੇ, ਕੋਈ ਅੰਦਰੋਂ ਪੁਕਾਰ ਕਰੇ ਤੇ ਸਤਿਗੁਰੂ ਉਹਦੀ ਪੁਕਾਰ ਸੁਣ ਕੇ ਮਹਾਰਾਜ ਉਹਨੂੰ ਦੀਦਾਰ ਬਖਸ਼ਦੇ ਨੇ, ਉਹਦੇ ਜੀਵਨ ਨੂੰ ਸਫਲਾ ਕਰਦੇ ਨੇ। ਉੱਥੇ ਗੁਰਮੁਖੋ ਜਦੋਂ ਗੁਰੂ ਜੀ ਦੇ ਜੀਵਨ ਨੂੰ ਪੜ੍ਹਾਂਗੇ ਨਾ, ਭਾਵੇਂ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਨੇ ਗੁਰਬਾਣੀ ਕੋਈ ਉਚਾਰਨ ਨਹੀਂ ਕੀਤੀ, ਪਰ ਜਦੋਂ ਗੁਰਬਾਣੀ ਦੇ ਸਤਿਕਾਰ ਬਾਰੇ ਉਹਨਾਂ ਦੇ ਜੀਵਨ ਵਿੱਚੋਂ ਪੜ੍ਹਾਂਗੇ ਤੇ ਬਾਣੀ ਦਾ ਇੰਨਾ ਸਤਿਕਾਰ ਕਰਦੇ ਨੇ, ਗੁਰੂ ਕੀ ਬਾਣੀ ਨੂੰ ਇੰਨਾ ਪਿਆਰ ਕਰਦੇ ਨੇ ਕਿ ਗੁਰਮੁਖੋ ਆਪਣਾ ਸਿੰਘਾਸਨ ਵੀ ਛੱਡਣ ਵਾਸਤੇ ਤਿਆਰ ਹੋ ਜਾਂਦੇ ਨੇ। ਇਹ ਗੁਰਮੁਖੋ ਗੁਰੂ ਜੀ ਤੋਂ ਸਿੱਖੀਏ ਅਸੀਂ ਬਾਣੀ ਦਾ ਸਤਿਕਾਰ ਕਿਵੇਂ ਕਰਨਾ ਹੈ, ਬਾਣੀ ਦੇ ਨਾਲ ਪਿਆਰ ਕਿੰਨਾ ਕੁ ਕਰਨਾ ਹੈ। ਗੁਰਮੁਖੋ ਆਓ ਆਪਾਂ ਵਿਚਾਰਾਂ ਨੂੰ ਆਰੰਭੀਏ। ਅੱਜ ਚੇਤ ਦਾ ਮਹੀਨਾ ਆਰੰਭ ਹੋਇਆ ਹੈ, ਇਹਦੀ ਆਪਾਂ ਵਿਚਾਰ ਨੂੰ ਨਾਲ ਲੈ ਕੇ ਔਰ ਗੁਰੂ ਕੇ ਇਤਿਹਾਸ ਤੇ ਗੁਰੂ ਕੀ ਬਾਣੀ ਵਿੱਚੋਂ ਆਪਾਂ ਗੁਰੂ ਕੀਆਂ ਬਾਤਾਂ ਸਾਂਝੀਆਂ ਕਰਨੀਆਂ। ਅੱਜ ਦਾ ਮਹੀਨਾ ਆਰੰਭ ਹੁੰਦਾ ਹੈ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਮਹਾਰਾਜ ਕਹਿਣ ਲੱਗੇ ਹਰ ਬੰਦੇ ਦੇ ਮਨ ਦੀ ਇਹ ਇੱਛਾ ਹੈ।
ਕਿ ਮੇਰੇ ਜੀਵਨ ਵਿੱਚ ਸੁੱਖ ਹੋਵੇ, ਮੇਰੇ ਜੀਵਨ ਵਿੱਚ ਆਨੰਦ ਹੋਵੇ। ਪਰ ਜਦੋਂ ਅਸੀਂ ਬਾਣੀ ਨਾਲੋਂ ਟੁੱਟ ਗਏ, ਨਾਮ ਸੇਵਾ ਸਿਮਰਨ ਨਾਲੋਂ ਟੁੱਟ ਕੇ ਜੇ ਅਸੀਂ ਆਖੀਏ ਜੀਵਨ ਵਿੱਚ ਸਦੀਵੀ ਸੁੱਖ ਆ ਜਾਏਗਾ, ਜੀਵਨ ਵਿੱਚ ਆਤਮਿਕ ਖੇੜਾ ਆ ਜਾਏਗਾ, ਤੇ ਮਹਾਰਾਜ ਨੇ ਬਾਣੀ ਵਿੱਚ ਲਿਖ ਦਿੱਤਾ, ਬੰਦਿਆ ਇਹ ਤੇਰੇ ਮਨ ਦਾ ਭਰਮ ਹੋਏਗਾ ਕਿ ਤੂੰ ਨਿਤਨੇਮ ਛੱਡ ਕੇ, ਬਾਣੀ ਪੜ੍ਹਨੀ ਛੱਡ ਕੇ, ਬਾਣੀ ਵਿਚਾਰਨੀ ਛੱਡ ਕੇ ਤੂੰ ਆਪਣੇ ਮਨ ਵਿੱਚ ਭਰਮ ਪਾ ਲੈ ਵੀ ਮੇਰੇ ਕੋਲ ਚਾਰ ਪੈਸੇ ਨੇ। ਬੰਦਾ ਇਹ ਸੋਚਦਾ ਵੀ ਜਿਵੇਂ ਪੈਸੇ ਦੇ ਨਾਲ ਦੁਨੀਆ ਦੀ ਹਰ ਚੀਜ਼ ਖਰੀਦੀ ਜਾ ਸਕਦੀ ਏ, ਸ਼ਾਇਦ ਪੈਸੇ ਨਾਲ ਮੈਂ ਸੁੱਖ ਵੀ ਖਰੀਦ ਲਾਂਗਾ, ਪੈਸੇ ਨਾਲ ਆਨੰਦ ਵੀ ਖਰੀਦ ਲਾਂਗਾ। ਮਹਾਰਾਜ ਕਹਿੰਦੇ ਇਹ ਤੇਰੇ ਮਨ ਦਾ ਭਰਮ ਏ। ਸਤਿਗੁਰਾਂ ਨੇ ਬਾਣੀ ਵਿੱਚ ਲਿਖ ਕੇ ਦਿੱਤਾ, ਐ ਬੰਦਿਆ ਭਾਵੇਂ ਤੂੰ ਦੁਨੀਆ ਦੇ ਅੰਦਰ ਬਹੁਤ ਵੱਡੇ ਵੱਡੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਆਪਣੇ ਕਾਰੋਬਾਰ ਸੈੱਟ ਕਰ ਲਾ, ਕੋਈ ਵਪਾਰ, ਕੋਈ ਕੰਮ, ਕੋਈ ਵੀ ਕਰ ਲਾ। ਮਹਾਰਾਜ ਕਹਿਣ ਲੱਗੇ ਤੂੰ ਇੰਨਾ ਧਨ ਕਮਾਏ, ਪਰ ਉਸ ਧਨ ਦੇ ਨਾਲ ਨਾ ਤੇਰੇ ਘਰ ਵਿੱਚ ਸੁੱਖ ਆਉਣਾ, ਸਹੂਲਤਾਂ ਜ਼ਰੂਰ ਆ ਸਕਦੀਆਂ, ਸਹੂਲਤਾਂ ਸੁੱਖ ਨਹੀਂ, ਸਹੂਲਤਾਂ ਖਰੀਦ ਸਕਦਾ ਬੰਦਿਆ, ਪਰ ਸੁੱਖ ਤੈਨੂੰ ਪਰਮਾਤਮਾ ਦੇ ਨਾਮ ਵਿੱਚੋਂ ਮਿਲਣਾ। ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਮਹਾਰਾਜ ਕਹਿਣ ਲੱਗੇ ਜੇ ਤੂੰ ਇਹ ਚਾਹਵੇਂ ਕਿ ਮੈਂ ਦੁਨੀਆ ਦੇ ਰੰਗ ਤਮਾਸ਼ੇ ਦੇਖਾਂ ਤੇ ਸ਼ਾਇਦ ਮੇਰੇ ਜੀਵਨ ਵਿੱਚ ਖੇੜਾ ਆ ਜਾਵੇ। ਆਪਾਂ ਵੇਖਦੇ ਹਾਂ ਨਾ ਕਈ ਵਾਰੀ ਬੰਦਾ ਘਰੋਂ ਪਰੇਸ਼ਾਨ ਹੋ ਜਾਂਦਾ, ਉਹ ਸੋਚਦਾ ਵੀ ਚਲੋ ਦੋ ਚਾਰ ਦਿਨ ਕਿਤੇ ਘੁੰਮ ਫਿਰ ਆਉਂਦੇ ਹਾਂ, ਕੋਈ ਪਹਾੜਾਂ 'ਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਪਰ ਉੱਥੇ ਵੀ ਜਾ ਕੇ ਬੰਦਾ ਲੜ ਕੇ ਵਾਪਸ ਘਰ ਆ ਜਾਂਦਾ। ਉੱਥੇ ਵੀ ਮਨ ਨੂੰ ਟਿਕਾ ਨਾ ਮਿਲਿਆ, ਉੱਥੇ ਵੀ ਮਨ ਨੂੰ ਸੁੱਖ ਤੇ ਚੈਨ ਨਾ ਮਿਲਿਆ। ਮਹਾਰਾਜ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਰੰਗ ਚੋਜ ਤਮਾਸ਼ੇ ਨਾਟਕ ਚੇਟਕ ਵੇਖੇ, ਪਰ ਅੰਦਰ ਦਾ ਸੁੱਖ ਉੱਥੋਂ ਵੀ ਨਾ ਮਿਲਿਆ। ਫਿਰ ਮਹਾਰਾਜ ਕਹਿਣ ਲੱਗੇ ਬੰਦਾ ਇਹ ਸੋਚਦਾ ਰਹੇ ਕਿ ਮੇਰੇ ਕੋਲ ਪੈਸਾ ਹੈ, ਮੇਰੇ ਕੋਲ ਧਨ ਹੈ, ਮੈਂ ਧਨ ਦੇ ਨਾਲ ਸੁੱਖ ਲੈ ਲਾਂਗਾ। ਸਤਿਗੁਰੂ ਕਹਿਣ ਲੱਗੇ ਨਹੀਂ। ਪੁੱਛਿਆ ਦਾਤਾ ਜੀ ਸੁੱਖ ਕਿਵੇਂ ਮਿਲੇਗਾ? ਮਹਾਰਾਜ ਕਹਿਣ ਲੱਗੇ ਸੁੱਖ ਮਿਲਣਾ ਹੀ ਪਰਮੇਸ਼ਵਰ ਦੇ ਗੁਣ ਗਾ ਕੇ, ਇਹਦੇ ਤੋਂ ਬਿਨਾਂ ਸੁੱਖ ਨਹੀਂ। ਮਹਾਰਾਜ ਜੀ ਦੀ ਬਾਣੀ ਦਾ ਬਚਨ ਹੈ, ਸੁੱਖ ਨਾਹੀ ਬਹੁਤੇ ਧਨ ਖਾਟੇ ਸੁਖ ਨਾਹੀ, ਪੇਖੇ ਨਿਰਤ ਨਾਟੇ। ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਮਹਾਰਾਜ ਕਹਿੰਦੇ ਸਾਰਾ ਸੁੱਖ ਮਿਲਣਾ ਹੀ ਪਰਮਾਤਮਾ ਦੇ ਗੁਣ ਗਾ ਕੇ। ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਆ ਚੇਤ ਕੀ ਏ ਸਾਡਾ ਮਨੁੱਖਾ ਜੀਵਨ, ਇਸ ਜਨਮ ਦੇ ਅੰਦਰ ਜੇ ਤੂੰ ਪ੍ਰਭੂ ਪਰਮਾਤਮਾ ਦੇ ਗੁਣ ਗਾਏ, ਜੇ ਤੂੰ ਪਰਮਾਤਮਾ ਦੇ ਨਾਮ ਸੇਵਾ ਸਿਮਰਨ ਨਾਲ ਜੁੜੇ, ਤੇ ਤੇਰੇ ਜੀਵਨ ਵਿੱਚ ਘਣਾ ਆਨੰਦ ਆ ਸਕਦਾ ਹੈ। ਮਹਾਰਾਜ ਤਾਂ ਬਾਣੀ ਵਿੱਚ ਲਿਖਦੇ ਨੇ, ਜਿਹਨੂੰ ਪਰਮਾਤਮਾ ਚੇਤੇ ਆਵੇ ਨਾ, ਉਹਦੇ ਜੀਵਨ ਵਿੱਚ ਕਦੇ ਆਤਮਿਕ ਦੁੱਖ ਨਹੀਂ ਆਉਂਦਾ, ਉਹਦੇ ਜੀਵਨ ਵਿੱਚ ਹਮੇਸ਼ਾ ਸਦੀਵੀ ਸੁੱਖ ਬਣਿਆ ਰਹਿੰਦਾ। ਮਹਾਰਾਜ ਕਹਿਣ ਲੱਗੇ ਜਿਹਨੂੰ ਪਰਮਾਤਮਾ ਚੇਤੇ ਆਵੇ, ਜਿਹੜਾ ਵਾਹਿਗੁਰੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੈ ਨਾ, ਸਤਿਗੁਰੂ ਕਹਿਣ ਲੱਗੇ ਉਹਨੂੰ ਕਦੇ ਧਨ ਦੀ ਕਮੀ ਨਹੀਂ ਆਉਂਦੀ। ਮਹਾਰਾਜ ਕਹਿਣ ਲੱਗੇ ਉਹ ਗੁਰੂ ਦੇ ਘਰ ਵਿੱਚ ਜੀਵ ਪ੍ਰਵਾਨ ਹੋ ਜਾਂਦਾ ਹੈ, ਜਿਹਦੇ ਕੋਲ ਨਾਮ ਦਾ ਧਨ ਏ, ਜਿਹੜਾ ਵਾਹਿਗੁਰੂ ਪਰਮੇਸ਼ਵਰ ਦੇ ਨਾਮ ਨੂੰ, ਸਿਮਰਨ ਨੂੰ, ਬਾਣੀ ਨੂੰ ਚਿੱਤ ਵਿੱਚ ਵਸਾਈ ਬੈਠਾ ਹੈ। ਮਹਾਰਾਜ ਕਹਿਣ ਲੱਗੇ ਵੇਖੋ ਅਸੀਂ ਹੁਣ ਗੁਰੂ ਘਰ ਦੇ ਚਰਨਾਂ ਵਿੱਚ ਰਹਿ ਕੇ ਅਰਦਾਸ ਬੇਨਤੀ ਕਰਦੇ ਹਨ। ਬਹੁਤ ਸਾਰੇ ਪਰਿਵਾਰ ਆਉਂਦੇ ਨੇ ਕਿ ਅਰਦਾਸ ਕਰੋ ਕਿ ਪਰਿਵਾਰ ਵਿੱਚ ਵਾਧੇ ਹੋਣ, ਅਰਦਾਸ ਕਰੋ ਕਾਰੋਬਾਰ ਵਿੱਚ ਵਾਧੇ ਹੋਣ। ਸਤਿਗੁਰੂ ਜੀ ਕਹਿਣ ਲੱਗੇ ਜਿਹਨੂੰ ਪਰਮਾਤਮਾ ਚੇਤੇ ਆਵੇ ਉਹਦੇ ਪਰਿਵਾਰ ਵਿੱਚ ਵੀ ਵਾਧੇ ਹੁੰਦੇ ਨੇ। ਮਹਾਰਾਜ ਕਹਿਣ ਲੱਗੇ ਜਿਹਨੂੰ ਪਰਮਾਤਮਾ ਚੇਤੇ ਆਣਾ ਉਹਦੀਆਂ ਕੁੱਲਾਂ ਦਾ ਉਧਾਰ ਹੋ ਜਾਂਦਾ ਹੈ। ਇਹ ਸਾਰੀਆਂ ਗੱਲਾਂ ਗੁਰਬਾਣੀ ਵਿੱਚ ਨੇ। ਮਹਾਰਾਜ ਕਹਿੰਦੇ ਜਿਸ ਤੂੰ ਆਵੇ ਚਿੱਤ ਤਿਸ ਨੂੰ ਸਦਾ ਸੁਖ, ਜਿਸ ਤੂੰ ਆਵੇ ਚਿੱਤ ਤਿਸ ਜਮ ਨਾਹਿ ਦੁੱਖ, ਜਿਸ ਤੂੰ ਆਵੇ ਚਿੱਤ ਤਿਸ ਕੇ ਕਾੜਿਆ, ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ, ਜਿਸ ਤੂੰ ਆਵੇ ਚਿੱਤ ਸੋ ਪਰਵਾਨ ਜਨ, ਜਿਸ ਤੂੰ ਆਵੇ ਚਿੱਤ ਬਹੁਤਾ ਤਿਸ ਧਨ, ਜਿਸ ਤੂੰ ਆਵੇ ਚਿੱਤ ਸੋ ਵੱਡ ਪਰਵਾਰਿਆ, ਜਿਸ ਤੂੰ ਆਵੇ ਚਿੱਤ ਤਿੰਨ ਕੁੱਲ ਉਧਾਰਿਆ। ਮਹਾਰਾਜ ਕਹਿਣ ਲੱਗੇ ਤੂੰ ਚੇਤੇ ਕਰ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ, ਤੇਰੇ ਜੀਵਨ ਵਿੱਚ ਘਣਾ ਆਨੰਦ ਆ ਸਕਦਾ ਹੈ ਜੇ ਤੂੰ ਨਾਮ ਦਾ ਆਰਾਧਨ ਕਰੇ, ਜੇ ਤੂੰ ਸਿਮਰਨ ਦੇ ਨਾਲ ਜੁੜੇ।